Good morning and ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ। ਤਾਂ ਦੇਖੋ ਜੀ, ਵੱਖ-ਵੱਖ ਵਿਭਾਗਾਂ ਦੇ ਵਿੱਚ ਨੌਕਰੀਆਂ ਦੇ ਲਈ ਨੋਟਿਸ ਜਾਰੀ ਹੋ ਚੁੱਕਾ ਹੈ, ਜਿਹਦੀਆਂ ਕਿ ਕੁੱਲ 2100 ਪੋਸਟਾਂ, ਇਸ ਤੋਂ ਵੀ ਪਲੱਸ ਬਣਦੀਆਂ ਨੇ ਤੇ ਜਿਨ੍ਹਾਂ 'ਤੇ ਸਿੱਧੀ ਭਰਤੀ ਹੈ। ਤਾਂ ਇਹ ਪੋਸਟਾਂ ਨੂੰ ਤੁਸੀਂ ਕਿਵੇਂ ਭਰ ਸਕਦੇ ਹੋ ਅਤੇ ਕਿਹੜੇ-ਕਿਹੜੇ ਵਿਭਾਗਾਂ ਦੇ ਵਿੱਚ ਇਹ ਪੋਸਟਾਂ ਨੇ, ਇਹ ਸਾਰੀ ਜਾਣਕਾਰੀ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਆਪਣੇ ਮਿੱਤਰਾਂ ਦੋਸਤਾਂ ਦੇ ਨਾਲ ਜ਼ਰੂਰ ਕਰਨਾ, ਕਿਉਂਕਿ ਆਪਾਂ ਇੱਥੇ ਜੌਬਸ ਦੀਆਂ ਅਪਡੇਟ ਦਿੰਦੇ ਹੀ ਰਹਿੰਦੇ ਹਾਂ ਤਾਂ ਕਿ ਕਿਸੇ ਦਾ ਕੋਈ ਫਾਇਦਾ ਹੋ ਸਕੇ ਅਤੇ ਉਹ ਜੌਬ ਦੇ ਲਈ ਅਪਲਾਈ ਕਰ ਸਕਣ। ਫਿਲਹਾਲ ਤੁਹਾਨੂੰ ਅੱਜ ਦੀਆਂ ਸਾਰੀਆਂ ਪੋਸਟਾਂ ਬਾਰੇ ਜਾਣਕਾਰੀ ਦਿਆਂਗੇ, ਜਿਹੜੀਆਂ ਕਿ ਭਰਤੀਆਂ ਨਵੀਆਂ ਵੀ ਆਈਆਂ ਨੇ ਔਰ ਜਿਹੜੀਆਂ ਪੁਰਾਣੀਆਂ ਨੇ ਉਹ ਵੀ ਸਾਰੀਆਂ। ਤਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਜੇਕਰ ਤੁਸੀਂ ਪੂਰੀ ਜਾਣਕਾਰੀ ਲੈਣੀ ਹੈ। ਇਹਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਵਿੱਚ ਪੋਸਟਾਂ ਨੇ, ਉਹਨਾਂ ਦੀ ਅਪਲਾਈ ਕਰਨ ਦੀ ਆਖਰੀ ਮਿਤੀ ਅਤੇ ਕਦੋਂ ਅਪਲਾਈ ਕਿਵੇਂ ਕਰ ਸਕਦੇ ਹਾਂ, ਇਹ ਵੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਹੀ ਦੱਸਾਂਗਾ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲੈਣਾ। ਜੇਕਰ ਤੁਸੀਂ ਕਿਸੇ ਵੀ ਨੌਕਰੀ ਦੇ ਲਈ ਫਾਰਮ ਭਰਨਾ ਚਾਹੁੰਦੇ ਹੋ ਤਾਂ ਉਹ ਤੁਸੀਂ ਖੁਦ ਵੀ ਭਰ ਸਕਦੇ ਹੋ ਅਤੇ ਮੈਨੂੰ ਪੁੱਛ ਕੇ ਤੁਸੀਂ ਜੇਕਰ ਤੁਹਾਨੂੰ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਉਸ ਪੋਸਟ ਦੇ ਰਿਗਾਰਡਿੰਗ ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਵੀ ਪੁੱਛ ਸਕਦੇ ਹੋ। ਤਾਂ ਚਲੋ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਕਿਹੜੀਆਂ-ਕਿਹੜੀਆਂ ਪੋਸਟਾਂ ਇਹਨਾਂ ਨੇ ਜਾਰੀ ਕੀਤੀਆਂ ਨੇ ਨੋਟਿਸ ਤੇ ਕਿਹੜੇ-ਕਿਹੜੇ ਵਿਭਾਗ ਦੇ ਵਿੱਚ ਪੋਸਟਾਂ ਆਈਆਂ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਜਿਹੜੀ ਚੱਲ ਰਹੀ ਭਰਤੀ ਹੈ ਚਪੜਾਸੀ ਦੀ। ਇਹਦੇ ਵਿੱਚ ਕੁੱਲ 300 ਪੋਸਟਾਂ ਨੇ, ਜਿਹਨੂੰ ਕਿ ਆਪਾਂ 20 ਸਤੰਬਰ ਤੱਕ ਅਪਲਾਈ ਕਰ ਸਕਦੇ ਹਾਂ ਤੇ ਇਹਦਾ ਅਪਲਾਈ ਲਿੰਕ ਹੈਗਾ highcourtchdgovernment.in। ਤਾਂ ਦੋਸਤੋ, ਇਹਦੀ ਮਿਨੀਮਮ ਕੁਆਲੀਫਿਕੇਸ਼ਨ ਹੀ ਇਹਨਾਂ ਨੇ 10ਵੀਂ ਪਾਸ ਰੱਖੀ ਹੈ, 10ਵੀਂ 12ਵੀਂ, ਤੇ ਸਿੱਧੀ ਭਰਤੀ ਹੈ। ਇਹਦੇ ਵਿੱਚ ਥੋੜ੍ਹਾ ਜਿਹਾ ਸ਼ਾਇਦ ਫਿਜ਼ੀਕਲ ਕ੍ਰਾਈਟੀਰੀਆ ਵੀ ਇਹਨਾਂ ਨੇ ਰੱਖਿਆ, ਬਸ ਉਹ ਪੂਰਾ ਕਰਨਾ ਚਾਹੀਦਾ ਔਰ ਤੁਸੀਂ ਇਸ ਪੋਸਟਾਂ 'ਤੇ ਸਿੱਧੀ ਭਰਤੀ ਲੈ ਸਕਦੇ ਹੋ। ਇਹਨਾਂ ਦੀ ਵਧੀਆ ਤਨਖਾਹ ਵੀ ਦਿੱਤੀ ਜਾਂਦੀ ਹੈ ਔਰ ਵਧੀਆ ਪੋਸਟਾਂ ਵੀ ਨੇ। ਉਸ ਤੋਂ ਬਾਅਦ ਆਈਆਂ ਨੇ ਜਿਹੜੀਆਂ, ਉਹ ਹੈਗੀਆਂ ਨੇ ਪੰਜਾਬ ਐਂਡ ਸਿੰਧ ਬੈਂਕ ਦੀਆਂ ਭਰਤੀਆਂ, ਜਿਹਦੇ ਵਿੱਚ ਕਿ ਅਹੁਦਾ ਹੋਏਗਾ ਸਪੈਸ਼ਲ ਅਫਸਰ ਦਾ। ਅਸਾਮੀਆਂ ਕੁੱਲ ਨੇ 213 ਤੇ ਇਹਦੀ ਆਖਰੀ ਮਿਤੀ 19 ਤਰੀਕ ਹੈ, 19 ਸਤੰਬਰ 2024। ਇਹਨੂੰ ਅਪਲਾਈ ਕਰ ਸਕਦੇ ਹਾਂ punjabandsindhbank.com.in ਤੇ ਜਾ ਕੇ। ਦੋਸਤੋ, ਇਹਦੇ ਲਈ ਥੋੜ੍ਹੀ ਜਿਹੀ ਕੁਆਲੀਫਿਕੇਸ਼ਨ ਹੈ ਔਰ ਜੇਕਰ ਤੁਸੀਂ ਪਹਿਲਾਂ ਕਿਤੇ ਪੇਪਰ ਦੀ ਤਿਆਰੀ ਲਾਈ ਹੋਈ ਹੈ ਜਾਂ ਹੁਣ ਲਾ ਰਹੇ ਹੋ ਤਾਂ ਇਹਨਾਂ ਪੋਸਟਾਂ ਨੂੰ ਜ਼ਰੂਰ ਭਰ ਲੈਣਾ, ਕਿਉਂਕਿ ਬਹੁਤ ਵਧੀਆ ਬੈਂਕਾਂ ਦੀਆਂ ਪੋਸਟਾਂ ਹੁੰਦੀਆਂ ਨੇ, ਤੁਹਾਨੂੰ ਵੀ ਪਤਾ ਹੈ। ਉਸ ਤੋਂ ਬਾਅਦ ਜਿਹੜੀ ਪੋਸਟਾਂ ਆਉਂਦੀਆਂ ਨੇ PSSB ਦੀਆਂ, ਜਿਹਦੇ ਵਿੱਚ ਕਿ 69 ਪੋਸਟਾਂ ਨੇ ਗਰੁੱਪ ਬੀ ਦੀਆਂ ਤੇ ਇਹਦੀ ਆਖਰੀ ਮਿਤੀ 20 ਸਤੰਬਰ 2024 ਹੈ। ਸੋ ਜਿਨ੍ਹਾਂ ਨੇ SSSB 'ਚ ਨੌਕਰੀ ਲੈਣੀ ਹੈ ਤਾਂ ਉਹ ਇਹਨਾਂ ਪੋਸਟਾਂ ਨੂੰ 17 ਸਤੰਬਰ ਤੋਂ ਪਹਿਲਾਂ ਪਹਿਲਾਂ ਜ਼ਰੂਰ ਭਰ ਦੇਣ।
ਫਿਰ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ SBI ਦੀਆਂ ਪੋਸਟਾਂ, ਜਿਹਦੇ ਵਿੱਚ ਕਿ ਸਪੈਸ਼ਲਿਸਟ ਕਾਡਰ ਅਫਸਰ ਦੀਆਂ ਪੋਸਟਾਂ ਨੇ, 55 ਅਸਾਮੀਆਂ ਨੇ। 24 ਸਤੰਬਰ ਤੱਕ ਇਹਦੀ ਆਖਰੀ ਮਿਤੀ ਹੈ ਤੇ ਇਹਨੂੰ ਆਪਾਂ ਅਪਲਾਈ ਕਰ ਸਕਦੇ ਹਾਂ www.sbi.com.in ਤੋਂ ਜਾ ਕੇ ਸਿੱਧਾ ਆਪਾਂ ਇਹ ਫੋਰਮ ਭਰ ਸਕਦੇ ਹਾਂ। ਇਹਦੇ ਵਿੱਚ ਵੀ ਕੁਆਲੀਫਿਕੇਸ਼ਨ ਹਾਈਅਰ ਮੰਗੀ ਗਈ ਹੈ। ਫਿਰ ਉਸ ਤੋਂ ਬਾਅਦ ਆਉਂਦੀ SSSB ਵੱਲੋਂ ਸੇਵਾਦਾਰਾਂ ਤੇ ਚੌਕੀਦਾਰ ਦੀਆਂ ਜਿਹੜੀਆਂ 172 ਅਸਾਮੀਆਂ ਪ੍ਰਕਾਸ਼ਿਤ ਕੀਤੀਆਂ ਗਈਆਂ ਨੇ। ਇਹਦੀ ਆਖਰੀ ਮਿਤੀ 26 ਸਤੰਬਰ 2024 ਤੱਕ ਹੈ। ਇਹਨੂੰ ਵੀ ਤੁਸੀਂ SSSB ਦੀ ਅਫੀਸ਼ੀਅਲ ਵੈਬਸਾਈਟ ਤੋਂ ਜਾ ਕੇ ਭਰ ਸਕਦੇ ਹੋ। ਇਹਦੇ ਲਈ ਵੀ ਕੋਈ ਜ਼ਿਆਦਾ ਹਾਈ ਕੁਆਲੀਫਿਕੇਸ਼ਨ ਨਹੀਂ ਮੰਗੀ ਗਈ, ਬਸ 10ਵੀਂ 12ਵੀਂ ਹੈ ਇਹਦਾ ਐਜੂਕੇਸ਼ਨ ਕ੍ਰਾਈਟੀਰੀਆ। ਸੋ ਜੇਕਰ ਤੁਸੀਂ 10ਵੀਂ 12ਵੀਂ ਪਾਸ ਹੋ ਤਾਂ ਇਹ ਪੋਸਟਾਂ ਜ਼ਰੂਰ ਭਰਨਾ। ਉਸ ਤੋਂ ਬਾਅਦ ਗੱਲ ਆਉਂਦਾ ਰੇਲਵੇ ਭਰਤੀ ਬੋਰਡ ਪੈਰਾਮੈਡੀਕਲ ਕੈਟਾਗਰੀਜ਼ ਦੇ ਵਿੱਚ 1376 ਪੋਸਟਾਂ। ਤੇ ਦੋਸਤੋ, ਮੈਂ ਇੱਥੇ ਗੱਲ ਕਰਨ ਨੂੰ ਕਰਾਂ, ਇਹ 1376 ਇਹ ਪੈਰਾਮੈਡੀਕਲ ਦੇ ਵਿੱਚ ਨੇ, ਪਰ ਹੁਣ ਪਲੱਸ 2022, ਹਾਂਜੀ, 2022 ਹੋਰ ਪੋਸਟਾਂ ਦਾ ਨੋਟਿਸ ਜਾਰੀ ਕਰਤਾ ਹੈ। ਡਿਟੇਲ ਨੋਟਿਸ ਨਹੀਂ, ਇੱਕ ਸ਼ਾਰਟ ਨੋਟਿਸ ਜਾਰੀ ਕੀਤਾ ਉਹਨਾਂ ਨੇ 2022 ਪੋਸਟਾਂ ਦਾ। ਉਹ ਵੀ ਜਲਦੀ ਆ ਰਹੀਆਂ ਨੇ। ਉਹਦੇ ਵਿੱਚ ਸਾਰੇ ਆਪਣੇ TC ਔਰ ਕਲਰਕ ਦੀਆਂ ਪੋਸਟਾਂ ਹੋਣਗੀਆਂ, ਉਹ ਜ਼ਰੂਰ ਅਪਲਾਈ ਕਰ ਲੈਣਾ। ਉਸ ਤੋਂ ਬਾਅਦ ਆ ਗਿਆ PSPCL। ਇਹਦੇ ਵਿੱਚ ਆਈਆਂ ਨੇ ਆਪਣੇ ਕੋਲ ਅਸਿਸਟੈਂਟ ਇੰਜੀਨੀਅਰ ਇਲੈਕਟ੍ਰੀਕਲ ਦੀਆਂ 100 ਅਸਾਮੀਆਂ ਨੇ। ਇਹਨੂੰ ਵੀ ਤੁਸੀਂ 16 ਸਤੰਬਰ 2024 ਤੱਕ ਭਰ ਸਕਦੇ ਹੋ ਅਫੀਸ਼ੀਅਲ ਸਾਈਟ pspcl.in ਤੋਂ। ਤੇ ਆਹ ਤਾਂ ਦੋਸਤੋ ਤੁਹਾਨੂੰ ਪਹਿਲੇ ਦੱਸਤੀ। ਸੋ ਇਹ ਸੀਗੀਆਂ ਕੁਝ ਪੋਸਟਾਂ। ਇਹ ਕੁੱਲ ਮਿਲਾ ਕੇ 2100 ਪੋਸਟਾਂ ਬਣਦੀਆਂ ਨੇ। ਸੋ ਦੋਸਤੋ, ਜੇਕਰ ਤੁਸੀਂ ਵੀ ਨੌਕਰੀ ਲੈਣਾ ਚਾਹੁੰਦੇ ਹੋ ਤਾਂ ਇਹ ਪੋਸਟਾਂ ਜ਼ਰੂਰ ਭਰਨਾ ਅਤੇ ਆਪਣੇ ਪੇਪਰ ਦੀ ਤਿਆਰੀ ਕਰਨਾ। ਜੇਕਰ ਤੁਸੀਂ ਆਹ CD group ਦੀਆਂ ਪੋਸਟਾਂ ਭਰਦੇ ਹੋ ਤਾਂ ਇਹਨਾਂ 'ਤੇ ਘੱਟ ਕੁਆਲੀਫਿਕੇਸ਼ਨ ਹੈ ਤੇ ਪਰ ਇਹ ਪੋਸਟਾਂ ਤੁਸੀਂ ਜ਼ਰੂਰ ਦੇਖ ਲੈਣਾ, ਇੱਕ ਵਾਰ ਅਪਲਾਈ ਕਰਨੀ ਆ। ਠੀਕ ਹੈ ਜੀ, ਧੰਨਵਾਦ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ। ਇਹਨਾਂ ਪੋਸਟਾਂ ਦੇ ਰਿਗਾਰਡਿੰਗ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ, ਤੁਸੀਂ ਮੈਨੂੰ ਕਮੈਂਟ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ।